ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਆਪਾਂ ਕੱਲ ਇੱਥੋਂ ਤੱਕ ਸਰਬਣ ਕੀਤੀ ਸੀ ਕਿ ਅਨੇਕ ਸੁੰਦਰ ਵਾਹਨ ਨਿਕਲਦੇ ਜਾ ਰਹੇ ਸਨ। ਰਥਾਂ ਦੇ ਉੱਪਰ ਸ੍ਰੇਸ਼ਟ ਰੰਗ ਦੇ ਜਰੀ ਦੇ ਉਛਾੜ ਚੜ੍ਹੇ ਹੋਏ ਸਨ। ਕਿਸੇ ਵਾਹਨ ਦੇ ਨਾਲ ਘੋੜੇ ਅਤੇ ਕਿਸੇ ਨਾਲ ਬਲਦ ਜੋੜੇ ਹੋਏ ਸਨ। ਜਿਨ੍ਹਾਂ ਦੇ ਸਰੀਰ ਮੋਟੇ ਅਤੇ ਬੜੀ ਤਾਕਤ ਵਾਲੇ ਸਨ, ਉਹਨਾਂ ਦੇ ਗਲਾਂ ਵਿੱਚ ਘੰਟੇ ਠਣਕ ਰਹੇ ਸਨ ਅਤੇ ਘੁੰਗਰੂ ਛਣਕ ਰਹੇ ਸਨ। ਉਹਨਾਂ ਨੂੰ ਚਲਾਉਣ ਵਾਲੇ ਰਥਵਾਹੀ ਆਵਾਜ਼ਾਂ ਦੇ ਕੇ ਨਿਡਰ ਹੋ ਕੇ ਉਹਨਾਂ ਵਾਹਨਾਂ ਨੂੰ ਤੋਰ ਰਹੇ ਸਨ। ਬਲਦ ਵੱਡੀ ਤਾਕਤ ਸਹਿਤ ਤੇਜ਼ੀ ਨਾਲ ਚੱਲਦੇ ਤਾਂ ਉਹਨਾਂ ਦਾ ਸੁੰਦਰ ਸ਼ਿੰਗਾਰ ਵੇਖ ਕੇ ਬਹੁਤ ਆਨੰਦ ਆਉਂਦਾ। ਸਾਰਿਆਂ ਬਲਦਾਂ ਉੱਪਰ ਲਾਲ ਰੰਗ ਦੇ ਇਕਸਾਰ ਉਛਾੜ ਪਾਏ ਹੋਏ ਸਨ। ਸੁੰਦਰ ਵਸਤਰ ਪਹਿਨਾ ਕੇ ਗਹਿਣੇ ਸਜਾਏ ਹੋਏ ਸਨ। ਸਾਰੇ ਸੋਹਣੇ ਬਣੇ ਹੋਏ ਬਹੁਤ ਹੀ ਸੋਭ ਰਹੇ ਸਨ। ਉਸ ਵੇਲੇ ਪੰਜ ਭਰਾ ਤੇਜ਼ੀ ਨਾਲ ਉੱਥੇ ਆਏ। ਉਹਨਾਂ ਨੇ ਚੰਦਨ ਚਾਲ ਵਾਲੇ ਘੋੜਿਆਂ ਤੇ ਚੜ੍ਹ ਕੇ ਉਹਨਾਂ ਨੂੰ ਕੁਦਾਇਆ, ਜਿਨ੍ਹਾਂ ਦੀਆਂ ਕਾਠੀਆਂ ਉੱਪਰ ਸੋਨਾ ਤੇ ਚਾਂਦੀ ਲੱਗਿਆ ਹੋਇਆ ਸੀ। ਉਹਨਾਂ ਦੇ ਸੁੰਦਰ ਨਾਮ ਸੰਗੋ ਸਾਹ, ਮਾਰੀ ਚੰਦ ਅਤੇ ਗੰਗ ਰਾਮ ਸਨ। ਫਿਰ ਜੀਤ ਮੱਲ ਅਤੇ ਗੁਲਾਬ ਰਾਏ ਪੰਜ ਭਰਾ ਤੁਰੰਤ ਗੁਰੂ ਜੀ ਦੇ ਕੋਲ ਆ ਪਹੁੰਚੇ। ਬ੍ਰਾਹਮਣ ਦਇਆ ਰਾਮ ਨੇ ਵੀ ਵਸਤਰ ਸਜਾ ਕੇ ਤਲਵਾਰ ਢਾਲ ਧਾਰਨ ਕਰਕੇ ਧਾਰਨ ਕਰਕੇ ਘੋੜੇ ਨੂੰ ਭਜਾ ਲਿਆ ਸੀ। ਸ੍ਰੇਸ਼ਟ ਸੂਰਜ ਮੱਲ ਦੇ ਦੋਵੇਂ ਪੋਤਰੇ ਸੁੰਦਰ ਕੱਪੜੇ ਪਾ ਕੇ ਘੋੜੇ ਤੇ ਸਵਾਰ ਹੋ ਕੇ ਆਏ। ਬੇਦੀ ਕੁੱਲ ਵਾਲੇ ਰਥਾਂ ਉੱਤੇ ਸਵਾਰ ਹੋ ਕੇ ਆਏ ਅਤੇ ਸਾਰੇ ਤਰਹਿਣ ਵੀ ਉਸੇ ਤਰ੍ਹਾਂ ਆਨੰਦ ਧਾਰਨ ਕਰਕੇ ਆਏ। ਭਲੇ ਕੁਲ ਦੇ ਲੋਕ ਵੀ ਸਵਾਰੀਆਂ ਤੇ ਸੋਭ ਰਹੇ ਸਨ। ਫਿਰ ਕਈ ਰਥਾਂ ਤੇ ਵਾਹਨਾਂ ਅਤੇ ਘੋੜੀਆਂ ਤੇ ਸਵਾਰ ਹੋ ਗਏ। ਦੇਸ਼ਾਂ ਵਿਦੇਸ਼ਾਂ ਦੇ ਬਹੁਤ ਮਸੰਦ ਸਰੀਰ ਤੇ ਸੁੰਦਰ ਕੱਪੜੇ ਅਤੇ ਗਹਿਣੇ ਪਹਿਨ ਕੇ ਬਹੁਤ ਸੱਜ ਰਹੇ ਸਨ, ਜਿਨ੍ਹਾਂ ਵਿੱਚੋਂ ਵੱਡੇ ਮੁਖੀ ਰਾਮ ਕੁਆਰ ਜੀ ਸਨ, ਜੋ ਬਾਬਾ ਬੁੱਢਾ ਜੀ ਦੀ ਵੰਸ਼ ਦੇ ਹੋਣ ਕਰਕੇ ਹਰ ਥਾਂ ਜਾਣੇ ਜਾਂਦੇ ਸਨ। ਕਿੰਨਿਆਂ ਦੀ ਗਿਣਤੀ ਕਰੀਏ, ਬਰਾਤ ਚੜ੍ਹੀ ਹੋਈ ਸੀ। ਜਦ ਸਾਰੇ ਰਸਤੇ ਤੇ ਜਾ ਰਹੇ ਸਨ ਤਾਂ ਬਹੁਤ ਉੱਚੀ ਆਵਾਜ਼ ਉੱਠ ਰਹੀ ਸੀ। ਝੰਡਿਆਂ ਅਤੇ ਨਿਸ਼ਾਨਾਂ ਦੇ ਰੰਗ ਬਰੰਗੇ ਵੱਡੇ ਵਸਤਰ ਹਵਾ ਵਿੱਚ ਉੱਡ ਰਹੇ ਸਨ, ਬਹੁਤ ਸ਼ੋਭਾ ਦੇ ਰਹੇ ਸਨ। ਉਹਨਾਂ ਦੇ ਪਿੱਛੇ ਬਾਜੇ ਵੱਜਦੇ ਜਾ ਰਹੇ ਸਨ। ਵਾਹਿਗੁਰੂ ਜੀ, ਬਾਕੀ ਕੱਲ ਨੂੰ ਸਰਬਣ ਕਰਾਂਗੇ ਜੀ।